ਪੰਜ ਹਜ਼ਾਰ ਰੁਪਏ ਦਾ ਨਿਵੇਸ਼ ਤੁਹਾਨੂੰ ਬਣਾ ਸਕਦਾ ਹੈ ਕਰੋੜਪਤੀ। ਸਮਝੋ ਕੀ ਹੈ ਪੂਰੀ ਸਕੀਮ ਤੇ ਕੀ ਹੈ ਪੂਰੀ ਇਸ ਦੀ ਸੱਚਾਈ। ਅੱਜ ਦੇ ਸਮੇਂ ਦੇ ਵਿੱਚ ਕੌਣ ਨਹੀਂ ਕਰੋੜਪਤੀ ਬਣਨਾ ਚਾਹੁੰਦਾ? ਹਰ ਇੱਕ ਇਨਸਾਨ ਚਾਹੁੰਦਾ ਹੈ ਕਿ ਬੁਢਾਪੇ ਤੱਕ ਉਸ ਦਾ ਫੰਡ ਇੰਨਾ ਇਕੱਠਾ ਹੋ ਜਾਵੇ ਕਿ ਉਹ ਆਪਣਾ ਬੁਢਾਪਾ ਬਹੁਤ ਚੰਗੀ ਤਰੀਕੇ ਨਾਲ ਗੁਜ਼ਾਰ ਸਕੇ। ਪਰ ਤੁਹਾਨੂੰ ਦੱਸ ਦੇ ਕਿ ਇੱਕ ਰਿਪੋਰਟ ਸਾਹਮਣੇ ਆਈ ਹੈ, ਉਸ ਦੇ ਮੁਤਾਬਕ ਕਿਹਾ ਜਾ ਰਿਹਾ ਹੈਗਾ ਕਿ ਪੰਜ ਹਜ਼ਾਰ ਦਾ ਨਿਵੇਸ਼ ਕਰਕੇ ਤੁਸੀਂ ਕਰੋੜਪਤੀ ਬਣ ਸਕਦੇ ਹੋ। ਇਸ ਗੱਲ ਦੀ ਪੂਰੀ ਸੱਚਾਈ ਕੀ ਹੈ, ਇਹ ਕਿਹੜੀ ਸਕੀਮ ਹੈ ਜਿਹੜੀ ਕਿ ਹੁਣ ਲਾਗੂ ਹੋਣ ਜਾ ਰਹੀ ਹੈ ਜਾਂ ਫਿਰ ਜਿਹੜੀ ਕਿ ਇਸ ਦੀਆਂ ਖਬਰਾਂ ਫੈਲ ਰਹੀਆਂ ਨੇ, ਉਹ ਵੀ ਤੁਹਾਨੂੰ ਜ਼ਰੂਰ ਦੱਸਾਂਗੇ। ਦਰਅਸਲ ਹਰ ਕੋਈ ਬੁਢਾਪੇ ਤੱਕ ਇੱਕ ਵੱਡਾ ਫੰਡ ਇਕੱਠਾ ਕਰਨਾ ਚਾਹੁੰਦਾ ਹੈ ਤਾਂ ਜੋ ਉਹ ਰਿਟਾਇਰਮੈਂਟ ਤੋਂ ਬਾਅਦ ਇੱਕ ਆਰਾਮਦਾਇਕ ਅਤੇ ਆਨੰਦਦਾਇਕ ਜੀਵਨ ਬਤੀਤ ਕਰ ਸਕਣ। ਹਾਲਾਂਕਿ ਘਰੇਲੂ ਅਤੇ ਨਿੱਜੀ ਖਰਚਿਆਂ ਨੂੰ ਪੂਰਾ ਕਰਨ ਤੋਂ ਬਾਅਦ ਇੱਕ ਵਿਅਕਤੀ ਅਕਸਰ ਮਹੀਨੇ ਦੇ ਅੰਤ ਤੱਕ ਇੰਨਾ ਪੈਸਾ ਇਕੱਠਾ ਨਹੀਂ ਕਰ ਪਾਉਂਦਾ ਭਵਿੱਖ ਦੇ ਲਈ ਲੱਖਾਂ ਡਾਲਰ ਇਕੱਠੇ ਕਰ ਸਕੇ। ਤਾਂ ਹਾਲਾਂਕਿ ਜੇਕਰ ਬਚਤ ਸਮਝਦਾਰੀ ਦੇ ਨਾਲ ਕੀਤੀ ਜਾਵੇ ਤਾਂ ਇਹ ਅਸੰਭਵ ਜਾਪਦਾ ਹੈ, ਪਰ ਕੰਮ ਸੰਭਵ ਹੋ ਸਕਦਾ ਹੈ। ਤਾਂ ਐਸ I P ਇੱਕ ਦੱਸ ਦਈਏ ਕਿ ਬਿਹਤਰ ਵਿਕਲਪ ਹੈਗਾ। ਆਖਿਰ ਸਿਪ ਯਾਨੀ ਕਿ ਐਸ I P ਹੈ ਕੀ? ਤਾਂ ਇੱਕ ਮਿਊਚੁਅਲ ਫੰਡ ਦਾ ਸਿਸਟਮੈਟਿਕ ਇਨਵੈਸਟਮੈਂਟਲ ਪਲਾਨ ਹੈ, ਯਾਨੀ ਕਿ ਐਸ I P ਇੱਕ ਬਿਹਤਰ ਨਿਵੇਸ਼ ਵਿਕਲਪ ਹੋ ਸਕਦਾ ਹੈ। ਐਸ I P ਦੇ ਵਿੱਚ ਨਿਵੇਸ਼ ਕਰਨਾ ਹੋਰ ਮਿਊਚੁਅਲ ਫੰਡ ਨਿਵੇਸ਼ ਵਿਕਲਪਾਂ ਦੇ ਨਾਲੋਂ ਆਸਾਨ ਹੈ ਅਤੇ ਉੱਚ ਰਿਟਰਨ ਸੰਭਾਵਨਾਵਾਂ ਦੀ ਪੇਸ਼ਕਸ਼ ਕਰਦਾ ਹੈ। ਇਸ ਲਈ ਜੇਕਰ ਤੁਹਾਡੇ ਨਿਯਮਤ ਆਮਦਨ ਹੈ ਤਾਂ ਇੱਕ ਸਿਸਟਮੈਟਿਕ ਇਨਵੈਸਟਮੈਂਟਲ ਪਲਾਨ ਯਾਨੀ ਕਿ ਐਸ I P ਇੱਕ ਵਧੀਆ ਫਿੱਟ ਹੈ। ਐਸ I P ਦੇ ਵਿੱਚ ਹਰ ਮਹੀਨੇ ਲਗਾਤਾਰ ਛੋਟੀਆਂ ਰਕਮਾਂ ਦਾ ਨਿਵੇਸ਼ ਕਰਕੇ ਤੁਸੀਂ ਲੰਬੇ ਸਮੇਂ ਦੇ ਲਈ ਇੱਕ ਵੱਡਾ ਫੰਡ ਇਕੱਠਾ ਕਰ ਸਕਦੇ ਹੋ। ਇਕਸਾਰ ਨਿਵੇਸ਼ਾਂ ਰਾਹੀਂ ਇੱਕ ਵੱਡੀ ਰਕਮ ਇਕੱਠੀ ਕੀਤੀ ਜਾ ਸਕਦੀ ਹੈ। ਜੇਕਰ ਤੁਸੀਂ ਆਪਣਾ ਨਿਵੇਸ਼ ਹਜ਼ਾਰ ਦੀ ਮਾਸਿਕ ਯਾਨੀ ਕਿ ਹਰ ਮਹੀਨੇ ਤੁਸੀਂ ਹਜ਼ਾਰ ਐਸ I P ਦੇ ਨਾਲ ਸ਼ੁਰੂ ਕਰਦੇ ਹੋ ਤਾਂ ਬਾਰਾਂ ਪਰਸੈਂਟ ਸਾਲਾਨਾ ਵਿਆਜ ਕਮਾਉਂਦੇ ਹੋ, ਤਾਂ ਤੁਹਾਡੇ ਕੋਲ ਇਕੱਤੀ ਸਾਲਾਂ ਤੱਕ ਇੱਕ ਪੁਆਇੰਟ ਦੋ ਕਰੋੜ ਦਾ ਫੰਡ ਹੋਵੇਗਾ। ਇਸੇ ਤਰ੍ਹਾਂ ਜੇਕਰ ਤੁਸੀਂ ਐਸ I P ਦੇ ਵਿੱਚ ਹਰ ਮਹੀਨੇ ਪੰਜਾਹ ਹਜ਼ਾਰ ਦਾ ਨਿਵੇਸ਼ ਕਰਦੇ ਹੋ ਤਾਂ ਇਸ ਨੂੰ ਹਰ ਸਾਲ ਦਸ ਪਰਸੈਂਟ ਵਧਾਉਂਦੇ ਵਧਾਉਂਦੇ ਹੋ ਅਤੇ ਆਪਣੀ ਜਮ੍ਹਾਂ ਰਾਸ਼ੀ ਦੇ ਉੱਤੇ ਸਾਲਾਨਾ ਬਾਰਾਂ ਪਰਸੈਂਟ ਵਿਆਜ ਕਮਾਉਣ ਦੀ ਉਮੀਦ ਕਰਦੇ ਹੋ, ਤਾਂ ਤੁਸੀਂ ਪੱਚੀ ਸਾਲਾਂ ਦੇ ਵਿੱਚ ਬਹੁਤ ਕਰੋੜਾਂ ਰੁਪਏ, ਜਿਵੇਂ ਕਹਿ ਸਕਦੇ ਹਾਂ ਵੀ ਦੋ ਕਰੋੜ ਤੇਰਾਂ ਲੱਖ ਸਤੱਤਰ ਹਜ਼ਾਰ ਸੱਤ ਸੌ ਤੀਹ ਇਕੱਠੇ ਕਰ ਲਓਗੇ। ਇਸ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਬਹੁਤ ਸਾਰੀ ਨਿਵੇਸ਼ ਕੀਤੀ ਰਕਮ ਵੀ ਹੁੰਦੀ ਹੈ ਤੇ ਤੁਹਾਨੂੰ ਕਰੋੜਾਂ ਦਾ ਜੋ ਕਿ ਮਾਲਕ ਬਣਾ ਸਕਦੀ ਹੈ। ਦੂਜੇ ਪਾਸੇ ਇੱਕੀ ਸਾਲ ਦੇ ਲਈ ਜੇਕਰ ਗੱਲ ਕੀਤੀ ਜਾਵੇ, ਪੰਜਾਹ ਹਜ਼ਾਰ ਦੀ ਮਾਸਿਕ ਸਿਪ ਤੁਸੀਂ ਇਕੱਠੀ ਕਰਦੇ ਹੋ ਤਾਂ ਇੱਕ ਪੁਆਇੰਟ ਸੋਲਾਂ ਕਰੋੜ ਤੱਕ ਦੀ ਕਾਫੀ ਆਮਦਨ ਪੈਦਾ ਕਰੇਗੀ। ਇਸ ਦੇ ਵਿੱਚ ਤੁਹਾਡਾ ਕੁੱਲ ਅਠੱਤੀ ਪੁਆਇੰਟ ਚਾਲੀ ਲੱਖ ਦਾ ਨਿਵੇਸ਼ ਅਤੇ ਪ੍ਰਾਪਤ ਰਿਟਰਨ ਸਤੱਤਰ ਪੁਆਇੰਟ ਛਿਆਨਵੇਂ ਲੱਖ ਹੈ। ਭਾਵੇਂ ਤੁਸੀਂ ਪੰਜ ਹਜ਼ਾਰ ਦੀ ਬਜਾਏ ਦੋ ਹਜ਼ਾਰ ਦਾ ਮਹੀਨਾਵਾਰ ਐਸ I P ਕਰਦੇ ਹੋ ਤਾਂ ਦਸ ਪਰਸੈਂਟ ਸਟੈਪ ਅਪ ਦੇ ਨਾਲ ਤੁਸੀਂ ਅਗਲੇ ਚੌਵੀ ਸਾਲਾਂ ਦੇ ਵਿੱਚੋਂ ਦੱਸ ਦਈਏ ਕਿ ਇੱਕ ਪੁਆਇੰਟ ਦਸ ਕਰੋੜ ਦਾ ਫੰਡ ਇਕੱਠਾ ਕਰੋਗੇ। ਹਾਲਾਂਕਿ ਇਹ ਧਿਆਨ ਦੇਣਾ ਬੇਹੱਦ ਮਹੱਤਵਪੂਰਨ ਹੈ ਕਿ ਐਸ I P ਤੁਹਾਨੂੰ ਸਿਰਫ ਜੋ ਕਿ ਦੱਸ ਦਈਏ ਕਿ ਸਿਰਫ ਤਾਂ ਹੀ ਲਾਭ ਪਹੁੰਚਾਉਂਦੇ ਨੇ ਜੇਕਰ ਤੁਸੀਂ ਉਹਨਾਂ ਦੇ ਨਾਲ ਲੰਬੇ ਸਮੇਂ ਤੱਕ ਜੁੜੇ ਰਹਿੰਦੇ ਹੋ। ਬਹੁਤ ਸਾਰੇ ਲੋਕ ਬਾਜ਼ਾਰ ਦੇ ਵਿੱਚ ਜੋ ਕਿ ਗਿਰਾਵਟ ਦੌਰਾਨ ਐਸ I P ਬੰਦ ਕਰ ਦਿੰਦੇ ਨੇ, ਜਿਸ ਦੇ ਨਾਲ ਆਪਣੇ ਆਪ ਨੂੰ ਨੁਕਸਾਨ ਹੁੰਦਾ ਹੈ, ਕਿਉਂਕਿ ਉਹ ਨਾ ਸਿਰਫ ਬਾਜ਼ਾਰ ਦੇ ਵਿੱਚ ਉਤਰਾਅ ਚੜ੍ਹਾਅ ਦੌਰਾਨ ਮੁਨਾਫੇ ਤੋਂ ਵਾਂਝੇ ਰਹਿੰਦੇ ਨੇ, ਸਗੋਂ ਮੰਦੀ ਦੌਰਾਨ ਤੁਹਾਨੂੰ ਸਸਤੀਆਂ ਵਿਕਾਈਆਂ ਖਰੀਦਣ ਤੋਂ ਵੀ ਰੋਕਦੇ ਨੇ। ਐਸ I P ਦੇ ਪੂਰੇ ਲਾਭ ਪ੍ਰਾਪਤ ਕਰਨ ਦੇ ਲਈ ਉਹਨਾਂ ਦੇ ਨਾਲ ਉਦੋਂ ਤੱਕ ਜੁੜੇ ਰਹੋ ਜਦੋਂ ਤੱਕ ਤੁਸੀਂ ਆਪਣਾ ਟੀਚਾ ਪ੍ਰਾਪਤ ਨਹੀਂ ਕਰ ਲੈਂਦੇ। ਹੁਣ ਸ਼ੁਰੂਆਤ ਕਿਵੇਂ ਕਰੀਏ? ਐਸ I P ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਇਹ ਫੈਸਲਾ ਕਰਨ ਦੀ ਜ਼ਰੂਰਤ ਹੈ ਕਿ ਤੁਸੀਂ ਹਰ ਮਹੀਨੇ ਕਿੰਨਾ ਨਿਵੇਸ਼ ਕਰਨਾ ਚਾਹੁੰਦੇ ਹੋ ਅਤੇ ਉਸ ਦੇ ਅਨੁਸਾਰ ਆਪਣੀ ਐਸ I P ਰਕਮ ਦੀ ਚੋਣ ਕਰੋ। ਇਸ ਤੋਂ ਬਾਅਦ ਆਪਣੀ ਜੋਖਮ ਜੋ ਕਿ ਸਹਿਣਸ਼ੀਲਤਾ ਅਤੇ ਵਿੱਤੀ ਟੀਚਿਆਂ ਦੇ ਆਧਾਰ ਦੇ ਉੱਤੇ ਮਿਊਚੁਅਲ ਫੰਡਾਂ ਦੀ ਚੋਣ ਕਰੋ। ਇਸ ਦੇ ਨਾਲ ਹੀ ਉਸ ਸਮੇਂ ਦੀ ਮਿਆਦ ਦੇ ਉੱਤੇ ਵਿਚਾਰ ਕਰੋ ਜਿੱਥੇ ਜਿਸ ਦੇ ਲਈ ਤੁਸੀਂ ਨਿਵੇਸ਼ ਕਰਨਾ ਚਾਹੁੰਦੇ ਹੋ, ਜਿਵੇਂ ਕਿ ਥੋੜੇ ਸਮੇਂ ਦੇ ਲਈ, ਦਰਮਿਆਨੇ ਸਮੇਂ ਦੇ ਲਈ ਬਹੁਤ ਜਾਂ ਫਿਰ ਲੰਬੇ ਸਮੇਂ ਦੇ ਲਈ। ਸਾਰੀਆਂ ਚੀਜ਼ਾਂ ਨੂੰ ਅੰਤਿਮ ਰੂਪ ਦੇਣ ਤੋਂ ਬਾਅਦ ਪੈਨ, ਆਧਾਰ ਕਾਰਡ ਅਤੇ ਪੈਨ ਕਾਰਡ, ਆਧਾਰ ਕਾਰਡ ਅਤੇ ਬੈਂਕ ਵੇਰਵਿਆਂ ਦੇ ਨਾਲ ਆਪਣਾ K Y C ਪੂਰਾ ਕਰੋ। ਇਸ ਤੋਂ ਬਾਅਦ ਤੁਹਾਨੂੰ ਈ ਮੈਂਡੇਟ ਰਾਹੀਂ ਆਟੋ ਡੈਬਿਟ ਦੀ ਆਗਿਆ ਦੇਣੀ ਪਵੇਗੀ ਤਾਂ ਜੋ ਹਰ ਮਹੀਨੇ ਤੁਹਾਡੇ ਖਾਤੇ ਦੇ ਵਿੱਚੋਂ ਐਸ I P ਰਕਮ ਆਪਣੇ ਆਪ ਕੱਟੀ ਜਾ ਸਕੇ। ਤੁਸੀਂ ਸਿੱਧੇ ਮਿਊਚੁਅਲ ਫੰਡ ਹਾਊਸ ਦੀ ਵੈਬਸਾਈਟ ਦੇ ਉੱਤੇ ਜਾ ਕੇ ਆਪਣਾ ਪਲਾਨ ਚੁਣ ਸਕਦੇ ਹੋ ਜਾਂ ਫਿਰ Paytm money ਜਾਂ ਫਿਰ ਗਰੋ ਦੇ ਵਿੱਚ ਵੀ ਤੁਸੀਂ ਜਾ ਸਕਦੇ ਹੋ। ਤੇ ਹੁਣ ਤੁਹਾਨੂੰ ਪਹਿਲਾਂ S I P registration form ਭਰਨਾ ਪਵੇਗਾ। ਇਸ ਦੇ ਵਿੱਚ ਤੁਹਾਨੂੰ ਐਸ I P ਰਕਮ, ਬਾਰੰਬਾਰਤਾ ਨਿਰਧਾਰਤ ਆਦਿ ਵਰਗੇ ਕਈ ਵੇਰਵੇ ਜੋ ਕਿ ਤੁਹਾਨੂੰ ਵੇਰਵੇ ਪ੍ਰਦਾਨ ਕਰਨੇ ਪੈਣਗੇ। ਇਸ ਦੇ ਨਾਲ ਐਸ I P ਦੇ ਨਾਲ ਤੁਹਾਡੀ ਨਿਵੇਸ਼ ਯਾਤਰਾ ਸ਼ੁਰੂ ਹੋ ਜਾਵੇਗੀ। ਤਾਂ ਇਹ ਕਿਤੇ ਨਾ ਕਿਤੇ ਵਧੀਆ ਵਿਕਲਪ ਹੋ ਸਕਦਾ ਹੈਗਾ ਆਪਣੇ ਬੁਢਾਪੇ ਦੇ ਲਈ ਵਧੀਆ ਫੰਡ ਇਕੱਠਾ ਕਰਨ ਦੇ ਲਈ, ਤੇ ਤੁਹਾਨੂੰ ਛੋਟੀ ਰਕਮ ਅਦਾ ਕਰਨ ਦੇ ਉੱਤੇ ਤੁਹਾਨੂੰ ਕਈ ਸਾਲਾਂ ਦੇ ਬਾਅਦ, ਯਾਨੀ ਕਿ ਵੀਹ ਤੋਂ ਪੱਚੀ ਜਾਂ ਫਿਰ ਪੈਂਤੀ ਸਾਲਾਂ ਤੱਕ ਤੁਹਾਡੀ ਬਹੁਤ ਵਧੀਆ ਇਨਕਮ ਇਕੱਠੀ ਹੋ ਜਾਵੇਗੀ।